ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਟੌਪ ਕੁਆਲਿਟੀ ਦੀ ਪਾਲਕ ਕੱਟੀ ਲੈ ਕੇ ਆਏ ਆ, ਜੋ ਕਿ ਮੋਹਰਾ ਦੇ ਮਤਲਬ ਵੀ M29 C1 ਦੀ ਕੱਟੀ ਹੈਗੀ। ਮੱਝ ਵੀ ਵੀਰਾਂ ਕੋਲੇ ਖੜੀ ਹੈ, ਦੋਨੇ ਨਗ ਇਕੱਠੇ ਹੀ ਲਏ ਨੇ ਵੀਰਾਂ ਨੇ, ਵਪਾਰ ਦਾ ਕੰਮ ਹੈ ਵੀਰਾਂ ਦਾ। ਕਿੰਨੀ ਕੁ ਦੁੱਧ ਵਾਲੀ ਮੱਝ ਦੀ ਕੱਟੀ ਹੈ ਵੀਰੇ?
ਹੈਗੀ ਆ ਬਾਈ 16 17 ਸੇਰੀ ਮੈਂ।
16 17 ਸੇਰੀ ਮੱਝ ਹੈਗੀ ਆ, ਕਹੋ ਦੇਖ ਸਕਦੇ ਹੋ ਤੁਸੀਂ।
ਹੁਣ ਬੰਦਾ ਮਿਣ ਸਕਦਾ 16 ਕਿਲੋ ਦਾ।
ਹੁਣ ਮੰਨ ਲਓ ਵੀ ਐਤਕੀ ਤਾਜੀ ਸੂਈ ਹੈਗੀ। ਕਿੰਨੇ ਕੁ ਮਹੀਨੇ ਦੀ ਉਮਰ ਆ ਕੱਟੀ ਦੀ?
12 ਕੁ ਮਹੀਨਿਆਂ ਦੀ ਉਮਰ।
12 13 ਮਹੀਨੇ ਦੀ ਉਮਰ ਮੰਨ ਕੇ ਜੇ ਕਿਸੇ ਵੀਰ ਨੇ ਖਰੀਦਦਾਰੀ ਕਰਨੀ ਤਾਂ ਕੱਟੀ ਦੀ ਕਰ ਸਕਦੇ ਹੋ। ਚਾਰ ਹੀ ਥਣ ਨੇ, ਕੋਈ ਫੋਟ ਛਾਂਕ ਨਹੀਂ, ਬਿਲਕੁਲ ਜੈਡ ਬਲੈਕ। ਕੱਦ ਕਾਠ 'ਚ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਸਾਲ ਦੀ ਕੱਟੀ ਦਾ ਕੱਦ ਬਹੁਤ ਗਰੋਥ ਕੀਤੀ ਹੈ ਇੱਕ ਸਾਲ ਦੇ ਅੰਦਰ ਅੰਦਰ ਕੱਟੀ ਨੇ। ਸਿੰਗ ਬਿਲਕੁਲ ਰਿੰਗ ਕਰ ਜਾਣਾਗਾ ਇੱਕ ਸਾਲ ਨੂੰ ਕੱਟੀ ਨੇ। ਛੋਟਾ ਛੋਟਾ ਸਿੰਗ ਹੈਗਾ, ਪਿੱਠ ਪੁੜੇ ਦੀ ਬਣਤਰ ਵੀ ਬਹੁਤ ਚੰਗੀ ਹੈ। ਖੋਲ ਕੇ ਆਪਾਂ ਤੁਹਾਨੂੰ ਤਾਂ ਨਹੀਂ ਦਿਖਾਈ ਕਿਉਂਕਿ ਕੱਟੀ ਡਰਦੀ ਹੈਗੀ ਥੋੜਾ ਜਿਹਾ, ਖੋਲ ਕੇ ਆਪਾਂ ਤਾਂ ਨਹੀਂ ਦਿਖਾਈ। ਆਈ ਵੀਰੇ ਮਾੜਾ ਜਿਹਾ ਮੂਹਰੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਵੀਰੇ, ਐਡਰੈਸ ਕਨਫਰਮ ਕਰਵਾ ਦਿਓ ਆਪਣਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ
7681949842।
7681949842 ਵੀਰ ਦਾ ਮੋਬਾਈਲ ਨੰਬਰ ਹੈ। ਵੀਰੇ, ਕਿੰਨਾ ਕੁ ਪ੍ਰਾਈਜ਼ ਹੈ ਇਹਦਾ ਜੈਸ ਨੋ ਵਾਲਾ?
ਪ੍ਰਾਈਜ਼ ਤਾਂ ਫੋਨ ਤੇ ਕਰ ਲਾਂਗੇ ਯਾਰ।
ਮੁੱਲ ਵੀਰ ਕਹਿੰਦਾ ਫੋਨ ਤੇ ਕਰਾਂਗੇ। ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਬਿਲਕੁਲ ਵਾਜਬ ਰੇਟ ਹੋਊਗਾ ਕੱਟੀ ਦਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।